मैं चंडियाला गुरु ਵਿਚ ਬੈਠਾ ਅਲੀ ਆਪਣੇ ਸਪੱਜੀ ਕਾਉਂਸਲਰ ਜਿਨ੍ਹਾਂ ਨੂੰ ਹਰਜਿੰਦਰ ਸਿੰਘ ਕਾਉਂਸਲਰ ਜੋ ਭਾਲੀ ਦਲ ਦੇ ਬਹੁਤ ਹੀ ਇਲਾਕੇ ਦੇ ਬੇਹਿੰਤੀ ਕਾਉਂਸਲਰ ਲਗਾਤਾਰ ਜਿੱਤਣ ਵਾਲੇ ਕਾਉਂਸਲਰ ਇਹਨਾਂ ਨੇ ਲੋਕਾਂ ਦੀ ਜ਼ਿੰਦਗੀ ਸੇਵਾ ਹੀ ਕੀਤੀ ਉਹਨਾਂ ਨੂੰ ਬੇਹਿੰਦਿਆੜੇ ਧਾਕੂ ਵੇਚਣ ਵਾਲੇ ਗੈਂਗਸਟਰਾਂ ਨੇ ਉਹਨੂੰ ਬੇਹਿੰਦਿਆੜ ਕਤਲ ਕੀਤਾ ਅਰੇ ਦਾ ਕਾਉਂਸਲ ਸੀ ਕਾਲੀਰਾਲ ਦਾ ਉਹਨੇ ਰਾਖਵੈਚਨ ਵਾਲਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਸੀ ਉਹਨਾਂ ਨੇ ਧਮਕੀਆਂ ਵੀ ਦਿੱਤੀਆਂ ਕਿ ਸਾਨੂੰ ਤੁਸੀਂ ਤਾਂ ਰੋਕ ਰਹੇ ਹੋ ਪਰ ਅਟਟੇ ਰਹੇ 10 ਦਿਨ ਗੋਲੀ ਜਲੋਂ ਤੋਂ ਪਹਿਲੇ ਵੀ ਇਨ੍ਹਾਂ ਦੇ ਘਰੇ ਗੋਲੀ ਜਲਾਈ ਲਗਾਤਾਰ ਪੁਲਿਸ ਨੂੰ ਦੱਸਿਆ ਗਿਆ 50 ਪੁਲਿਸ ਨੇ ਕੁਝ ਨਹੀਂ ਕੀਤਾ ਤੇ ਦੇਖ ਲਓ ਇੰਨੀ ਗੈਂਗਸਟਰਾਂ ਵਿੱਚ ਇੰਨੀ ਦਲੇਰੀ ਆ ਗਈ ਹੁਣ ਤਾਂ ਪੁਲਿਸ ਨੂੰ ਸਮਝ ਨਹੀਂ ਜਿਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚਾਈ ਹੈ ਹਰ ਰੋਜ਼ ਤੁਸੀਂ ਦੇਖ ਲਓ ਰੋਜ਼ ਗੈਂਗਸਟਰ ਲੁੱਟ ਰਹੇ ਐ ਲੋਕਾਂ ਨੂੰ ਮਾਰ ਰਹੇ ਐ ਐਕਸਟਰੈਕਸ਼ਨ ਕਰੀ ਜਾਂਦੇ ਐ ਆਏ ਜੀ ਹਾਲਾਤ ਮੈਂ ਪਹਿਲੇ ਕਿਤੇ ਨਹੀਂ ਦਿੱਤੀ ਜ਼ਿੰਦਗੀ ਦੇਖੀ ਜਾਈ ਜੀ ਬੁਰੀ ਹਾਲ ਦੀ ਅੱਜ ਪੰਜਾਬ ਦੀ ਹੋ ਗਈ ਐ ਇਹਦਾ ਇੱਕ ਵੱਡਾ ਕਾਰਨ ਵੀ ਐ ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਹੈ ਜਾਂ ਲੀਡਰ ਹੈ ਐਸਐਚਓ ਲਾਉਣ ਵਾਸਤੇ ਵੀ ਪੈਸੇ ਲੈਂਦੇ ਹੈ ਐਸਐਸਪੀ ਲਾਉਣ ਵਾਸਤੇ ਪੈਸੇ ਲੈਂਦੇ ਹੈ ਹੁਣ ਜਿਹੜੀ ਪੁਲਿਸ ਤੋਂ ਤੁਸੀਂ ਪੈਸੇ ਲਹੋਗੇ ਆਬਵੀਅਸਲੀ ਉਹਦੀ دہشت ਖਤਮ ਹੋ ਜੂਗੀ ਤੇ ਅੱਜ ਤੱਕ ਮਾਈਪਾ ਵੀ ਹੈ ਨਹੀਂ ਪੁੱਤ ਪਤਾ ਹੀ ਨਹੀਂ ਮੁੱਖ ਮੰਤਰੀ ਕੌਣ ਹੈ ਸਭ ਤੋਂ ਵੱਡਾ ਨਸ਼ੇੜੀ ਤਾਂ ਆਪ ਮੁੱਖ ਮੰਤਰੀ ਹੈ ਸੋ ਜਿਸ ਹਾਂ ਜਿਸ ਸੂਬੇ ਦਾ ਮੁਖੀ ਆਪਣੀ ਜਿੰਮਵਾਰੀ ਨਾ ਸਮਝੇ ਆਪ ਹੀ ਨਸ਼ੇਚ ਰਹੇ ਆਪ ਹੀ ਪ੍ਰਪੰਜਾਬ ਨੂੰ ਸੂਬੇ ਨੂੰ ਬਰਬਾਦ ਕਰਨ ਦੇ ਲੱਗੇ ਕੋ ਸੂਬੇ ਦਾ ਹੋਣਾ ਕੀ ਹੈ ਜਿੰਨੇ ਤੁਸੀਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇਖ ਲਓ ਸਾਰੀ ਬਾਹਰੋਂ ਆਈ ਹੈ ਬਾਹਰਲੇ ਸੂਬੇ ਦੀ ਹੈ ਕੋਈ ਯੂਪੀ ਤੋਂ ਆਇਆ ਕਿਉਂ ਬਿਹਾਰ ਤੋਂ ਆਇਆ ਸਾਰੇ ਇੱਥੇ ਬੈਠੇ ਆ ਉਹਨਾਂ ਦਾ ਇੱਕੋ ਇੱਕ ਮਿਸਾਲਾ ਲੁੱਟਣ ਦਾ ਦੇਖੋ ਕਿੰਨੀਆਂ ਜਾਨਾਂ ਜਾ ਰਹੀਆਂ ਜਿਹੜੇ ਲੋਕ ਨਸ਼ਿਆਂ ਦੇ ਖਿਲਾਫ ਲੜ ਰਹੇ ਜਿਵੇਂ ਸਾਡਾ ਹਰਜਿੰਦਰ ਸਿੰਘ ਅਮਚੀ ਲੜ ਰਹਿਆ ਸੀ ਅੱਜ ਉਹਨੂੰ ਵੀ ਆਪਣੀ ਜਾਨ ਦੇਣੀ ਪਈ ਪਰ ਅਫਸੋਸ ਇਸ ਗੱਲ ਦਾ ਹੈ ਹਲੇ ਤੱਕ ਦੋਸ਼ੀ ਕੁਝ ਭੱਜੇ ਫਿਰਦੇ ਆ ਕੋਈ ਪ੍ਰਵਾਨ ਇੰਪੋਰਟ ਕੋਈ ਕਰੀ ਨਹੀਂ ਲਈ ਐਂ ਲੱਗਦਾ ਜਿਵੇਂ ਪੁਲਿਸ ਤੇ ਡਰਗ ਮਾਫੀਆ ਦੇ ਵਿੱਚ ਇੱਕ ਨੈਕਸਸ ਬਣ ਗਿਆ ਪੈਸਾ ਕਮਾਉਣ ਦਾ ਨੈਕਸਸ ਬਣ ਗਿਆ ਤੇ ਮੈਨੂੰ ਤਾਂ ਡਰ ਹੈ ਜਿਵੇਂ ਆ ਖਲਾਤ ਪਣੀ ਜਾਂਦੇ ਆ ਅਗਲੇ ਸਾਲ ਡੇਢ ਸਾਲ ਤੱਕ ਤਬਈ ਆ ਜੂਗੀ ਮੈਨ ਲੱਗਦਾ ਹੈ ਇੱਥੇ ਰਹਿਣਾ ਪੰਜਾਬ 'ਚ ਮੁਸ਼ਕਿਲ ਹੋ ਜਾਣਾ ਹੈ ਇੰਨਾ ਡਰ ਦਾ ਮਾਹੌਲ ਬਣਿਆ ਪਿਆ ਲੋਕਾਂ ਵਿੱਚ ਸ਼ਾਮ ਨੂੰ ਨਿਕਲਣਾ ਔਖਾ ਹੋ ਗਿਆ ਸ਼ਰੇਆਮ ਗੈਂਗਸਟਰ ਦੁੱਖਾਂ ਲੈ ਕੇ ਲੋਕਾਂ ਨੂੰ ਰਿਟਨ ਕਰਦੇ ਆ ਓਪਨਲੀ ਥਾਣਿਆਂ ਦੇ ਸਾਹਮਣੇ ਕਰੀ ਜਾਂਦੇ ਆ ਕਿਤੇ ਪੁਲਿਸ ਚਮਚੁੱਪ ਕਰਕੇ ਬੈਠੀ ਹੈ ਐਸ ਕਰਕੇ ਮੈਂ ਪੰਜਾਬ ਸਰਕਾਰ ਦੇ ਖਾਸ ਕਰਕੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਖੋਡੀ ਜੁਮਵਰੀ ਹੈ ਇੱਕ ਅਪਸਰ ਹੋਣ ਦੇ ਨਾਤੇ ਕਿਉਂਕਿ ਤੁਹਾਨੂੰ ਜਿਹੜੀ ਜੁਮਵਰੀ ਦਿੱਤੀ ਗਈ ਹੈ ਲਾਅ ਐਂਡ ਆਰਡਰ ਦੀ ਹੈ ਕਿ ਮੈਂ ਆਈਜੀ ਨਾਲ ਡੀਆਈਜੀ ਸਾਹਿਬ ਨਾਲ ਸਾਰਿਆਂ ਨਾਲ ਮੈਂ ਗੱਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਦੇਖੋ ਇਸ ਪਰਿਵਾਰ ਦੇ ਕੋਈ ਕਮਾਉ ਕੋਤੀ ਜਿਨ੍ਹਾਂ ਨੂੰ ਇਹਨਾਂ ਨੇ ਗੋਲੀ ਮਾਰ ਕੇ ਮਾਰ ਦਿੱਤਾ ਛੋਟੇ ਬੱਚੇ ਹੈ ਇਹ ਮੈਂ ਪ੍ਰਵਾਰ ਚੱਲੂਗਾ ਤੇ ਮੈਂ ਤਾਂ ਕਹਿੰਦਾ ਪੰਜਾਬ ਸਰਕਾਰ ਨੂੰ ਵੀ ਕੋਈ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਕਿਉਂਕਿ ਆ ਸਹੀ ਮੈਨੇ ਤੇ ਦੋਸ਼ੀ ਪੰਜਾਬ ਸਰਕਾਰ ਹੈ ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਸੀ ਪ੍ਰੋਟੈਕਸ਼ਨ ਦੇਣੀ ਜੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੇ ਉਹ ਲੋਕ ਜਿਹੜੀ ਆਪਣੀ ਜਾਨ ਗਵਾ ਰਿਆ ਉਹ ਲੋਕ ਜਿਹੜੇ ਜ਼ੁਲਮ ਦੇ ਖਿਲਾਫ ਲੜ ਰਹੇ ਆ ਜਿਹੜੇ ਨਸ਼ਿਆਂ ਦੇ ਖਿਲਾਫ ਲੜ ਰਹੇ ਆ ਉਹਨਾਂ ਨੂੰ ਸ਼ਹੀਦ ਹੋ ਰਿਹਾ ਤੇ ਫਿਰ ਪੰਜਾਬ ਸਰਕਾਰ ਨੂੰ ਜੇ ਆਪਣੀ ਨਾਕਾਮੀ ਹੈ ਘੱਟ ਤੋਂ ਘੱਟ ਇਹਨਾਂ ਨੂੰ कोई नौकरी या कुछ ना कुछ जरूर देना चाहिए। सबसे पहला 19 फरवरी ਨੂੰ ਹਮਲਾ ਹੋਇਆ ਉਸ ਤੋਂ ਬਾਅਦ 12 13 ਮਈ ਦੀ ਦਰਮਿਆਨੀ ਰਾਤ ਹੋਇਆ ਹਰ ਵਾਰ ਪੁਲਿਸ ਨੂੰ ਕੰਪਲੇਟ ਕੀਤੀ ਗਈ। ਹੁਣ ਤੱਕ ਕਿ ਐਸਐਸਪੀ ਨੂੰ ਵੀ ਜਿਹੜਾ ਵਟਸਐਪ ਕੀਤਾ ਗਿਆ ਲਿਖ ਕੇ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਦੇ ਇਹ ਚ ਪਰਿਵਾਰ ਨੂੰ ਇਨਸਾਫ ਕਿਸ ਤਰ੍ਹਾਂ ਮਿਲੂਗਾ ਜੀ ਕਿਸ ਤਰ੍ਹਾਂ ਉਮੀਦ ਕੀਤੀ ਜਾ ਸਕਦੀ ਹੈ? ਮੈਂ وہی ਕਹਿ ਰਿਹਾ ਆ ਜਿਹੜੀ ਅੱਜ ਇਸ ਘਰ ਦੀ ਕਹਾਣੀ ਹੈ ਨਾ ਆ ਪੰਜਾਬ ਦੇ ਹਜ਼ਾਰਾਂ ਘਰਾਂ ਦੀ ਕਹਾਣੀ ਹੈ। ਜਿਹੜੇ ਵੀ ਜਾਂਦੇ ਪੁਲਿਸ ਸਟੇਸ਼ਨ ਪੁਲਿਸ ਵਾਲੇ ਪੁੱਛਦੇ ਹੀ ਨਹੀਂ। ਇੰਜ SSP ਨਹੀਂ ਪੁੱਛਦੇ ਐਨ ਲੱਗਦਾ ਜਿਵੇਂ ਗੈਂਗਸਟਰ ਤੇ ਐਸ ਪੁਲਿਸ ਤੇ ਵੀ ਸਾਂਝ ਹੋ ਗਈ ਹੈ ਕਿਉਂਕਿ ਕਰੋੜਾ ਰੁਪਏ ਉਹਨਾਂ ਨੂੰ ਉੱਤੇ ਦੇਣੇ ਪੈਂਦੇ ਐ ਕੰਬਲੂਣਾ ਕਮਾਉਣ ਵਾਸਤੇ ਇਹ ਜੇ ਲੋਕ ਐਨਾ ਝਾੜੂ ਵਾਲਿਆਂ ਦਾ ਭੱਜਣਾ ਆ ਜਿੰਨੇ ਬਾਹਰੋਂ ਆਏ ਆ ਆ ਤਾਂ ਅਗਲੇ 6 ਮਹੀਨਿਆਂ ਨੂੰ ਭੱਜਣਾ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇੱਥੋਂ ਰਹਿਣਾ ਮੁਸ਼ਕਲ ਹੋ ਜਾਣਾ ਹੈ ਪਰ ਕਿੱਡਾ ਵੱਡਾ ਨੁਕਸਾਨ ਕਰ ਜਾਣਗੇ ਮੈਂ ਪੁਲਿਸ ਅਫਸਰ ਨੂੰ ਕਹਿੰਦਾ ਤੁਸੀਂ ਤਾਂ ਇੱਥੇ ਰਹਿਣਾ ਹੈ ਥੋੜੀ ਤਾਂ ਜੁੰਮਰੀਆ ਤੁਹਾਡਾ ਘਰ ਹੈ ਘਰ ਤੁਹਾਡੇ ਨੋ ਜੁੰਮਰੀਆ ਮਾਓ ਅਸੀਂ ਮੈਂ ਆਪਣੀ ਪਾਰਟੀ ਦਾ ਯੂਨਿਟ ਸਾਡਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਹੈਗੇ ਮੈਂ ਇਹਨਾਂ ਨੂੰ ਕਹਿੰਦਾ ਜਿੱਥੇ ਵੀ ਜਾਣਾ ਪਏ ਪਰਿਵਾਰ ਨਾਲ ਲੱਗ ਕੇ ਤੁਸੀਂ ਜਿਹੜੇ ਆ ਜਾਣਾ ਪਏ ਕੋਰਟ 'ਚ ਵੀ ਜਾਣਾ ਜੇ ਦਰਖਾਸਤ ਵੀ ਦੇਣੀ ਵੀ ਕੁਝ ਵੀ ਕਰਨਾ ਪਏ ਅਕਾਲੀ ਦਲ ਆਪਣੇ ਕੌਂਸਲ ਪੂਰੀ ਲੜਾਈ ਲੜੂਗਾ ਅਕਾਲੀ ਦਲ ਇਸ ਪਰਿਵਾਰ ਨਾਲ ਖੜਾ ਸਾਡੇ ਪਰਿਵਾਰ ਦਾ ਹਿੱਸਾ ਸੀ ਜਿਹੜਾ ਅੱਜ ਬੰਦਾ ਨਹੀਂ ਹੈ ਉਹ ਲਗਾਤਾਰ ਉਹਨੇ ਕਾਲੀ ਦਲ ਦੀ ਤੇ ਇਤ ਇਲਾਕੇ ਦੀ ਸੇਵਾ ਕੀਤੀ ਫਰੋਦੀਆਂ ਆ ਰਹੀਆਂ ਜੀ ਲਗਾਤਾਰ ਤੇ ਪੁਲਿਸ ਦਾ ਇੱਕੋ ਇੱਕ ਹੀ ਡਰਾਮਾ ਹੈ ਕਿ ਇੱਕ ਲੱਗ ਦੇ ਵਿੱਚ ਗੋਲੀ ਮਾਰ ਕੇ ਇੰਕਾਊਂਟਰ ਕਰ ਦਿੰਦੇ ਨੇ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਬੰਦਿਆਂ ਦਾ ਪਤਾ ਨਹੀਂ ਲੱਗਦਾ ਕਿ ਉਹੀ ਬੰਦੇ ਨੇ ਜਾਂ ਹੋਰ ਨੇ ਬਸ ਇਹੀ ਡਰਾਮਾ ਚੱਲੀ ਜਾ ਰਿਹਾ ਜੀ ਲੱਗ ਦੇ ਗੋਲੀ ਮਾਰ ਕੇ ਇੰਕਾਊਂਟਰ ਕਰਤਾ ਜੀ ਮੈਂ ਤਾਂ ਕਈ ਤਰ੍ਹਾਂ ਚ ਗਏ ਹ ਜਿੱਥੇ ਮੈਨੂੰ ਦੱਸਿਆ ਕਿ ਪੁਲਿਸ ਵਾਲੇ ਕਹਿੰਦੇ ਯਾਰ ਜਿੰਨਾ ਪੈਸਾ ਮੰਗਦੇ ਆ ਦੇ ਦਿਓ ਖੜਾ ਛੜਾਓ ਆਪਣਾ ਦੇਤੇ ਅਮੀ ਕੋ ਜਾਨ ਲੈ ਲਗੇ ਕਿਸਾ ਸਾਹਿਬ ਕਿਸਾ ਸਾਹਿਬ ਨਹੀਂ ਰਹੇ ਬਿਸਮਿਲਲਾ ਬੜਾ ਅਫਸੋਸ ਹੈ ਬੜੀ ਦੁਖ ਦੀ ਖਬਰ ਕੱਲ ਮਿਲੀ ਸਾਨੂੰ ਬੜੇ ਮੇਰੇ ਪਿਤਾ ਦੇ ਸਾਥੀ ਰਹੇ ਸ਼੍ਰੋਮਣੀ ਅਕਾਲੀ ਦਲ ਚ ਪੂਰੀ ਜ਼ਿੰਦਗੀ ਉਹਨੇ ਆਪਣੀ ਪੂਰਾ ਜ਼ਿੰਦਗੀ ਦਾ ਸਫਰ ਸ਼੍ਰੋਮਣੀ ਅਕਾਲੀ ਦਲ ਦਾ ਤੇ ਬਹੁਤ ਵੱਡੀ ਕਿਉਂਕਿ ਇਹ ਜੇ ਸੀਨੀਅਰ ਲੀਡਰ ਜੋ ਚਲੇ ਜਾਂ ਬਹੁਤ ਵੱਡਾ ਦੁੱਖ ਹੋ ਗਿਆ ਥੈਂਕ ਯੂ